ਅੱਜ ਕੱਲ੍ਹ ਪੋਡਕਾਸਟਾਂ ਦਾ ਜ਼ਮਾਨਾ ਚੱਲ ਰਿਹਾ, ਪੋਡਕਾਸਟਾਂ ਤੇ ਗੱਲਾਂ ਬਾਤਾਂ ਵੀ ਬਹੁਤ ਹੋ ਰਹੀਆਂ ਨੇ ਤੇ ਕਿਤੇ ਨਾ ਕਿਤੇ ਜਦੋਂ ਗੱਲਾਂ ਜ਼ਿਆਦਾ ਖਿੱਲਰ ਜਾਂਦੀਆਂ ਨੇ, ਖਿਲਾਰੇ ਪੈਂਦੇ ਨੇ ਤੇ ਉਹਨਾਂ ਉੱਤੇ ਮਾੜੇ ਮੋਟੇ ਇਤਰਾਜ਼ ਵੀ ਉੱਠਦੇ ਨੇ। prabh gill ਨੇ ਕੁਝ ਪੋਡਕਾਸਟ ਬਾਰੇ ਗੱਲਬਾਤ ਕੀਤੀ ਹੈ, ਉਹ ਵੀ ਸਾਡੇ ਨਾਲ ਸਾਂਝੀ ਕਰ ਦਿਓ।
ਉੱਥੇ ਉਹਨੇ ਇੱਕ ਨੁਕਤਾ ਚੁੱਕਿਆ।
ਜੀ।
ਉਹਨੇ ਆਖਿਆ ਵੀ ਦੇਖੋ ਗੱਲ ਇਹ ਆ, ਸ਼ੀਸ਼ਾ ਵਿਖਾਇਆ ਸਾਰਿਆਂ ਨੂੰ, ਉਹਦੇ ਵਿੱਚ ਮੈਂ ਵੀ ਸ਼ਾਮਲ ਹੋ ਸਕਦਾ, ਤੁਸੀਂ ਵੀ, ਕਿਉਂਕਿ ਪੋਡਕਾਸਟ ਅਸੀਂ ਵੀ ਕਰਦੇ ਹਾਂ, ਠੀਕ ਹੈ ਨਾ।
ਜੀ ਜੀ ਬਿਲਕੁਲ ਬਿਲਕੁਲ।
ਇਹ ਲੋਕਾਂ ਨੇ ਤੈਅ ਕਰਨਾ ਕਿ ਕੌਣ ਕਿਸ ਤਰ੍ਹਾਂ ਦਾ ਕਰਦਾ, ਤੇ ਰੋਕ ਸਾਨੂੰ ਕੋਈ ਸਕਦਾ ਨਹੀਂ ਹੈ, ਪਰ ਮਿਆਰ ਬੰਦੇ ਨੇ ਆਪ ਸੈੱਟ ਕਰਨੇ ਹੁੰਦੇ ਆ।
ਜੀ ਜੀ ਬਿਲਕੁਲ। ਜੀ।
ਕੋਈ ਬੰਦਾ, ਠੀਕ ਹੈ ਨਾ ਜੀ, ਆਸਮਾਨ ਤੱਕ ਆਪਦੇ ਕਿਰਦਾਰ ਨੂੰ ਲੈ ਜਾਂਦਾ ਤੇ ਕੋਈ ਪਤਾਲ ਤੋਂ ਵੀ ਹੇਠਾਂ ਜਾ ਵੜਦਾ, ਤਾਂ ਦੋਨਾਂ ਦੇ ਕੋਲ ਹੀ ਮੌਕੇ ਹੁੰਦੇ, ਚੋਣਾਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਤਾਂ ਖੈਰ ਗੱਲ ਇਹ ਆ ਕਿ ਉਸ ਸਿੰਗਰ ਨੇ ਇਹ ਗੱਲ ਆਖੀ, ਉਹਨੇ ਆਖਿਆ ਕਿ ਸਾਡੇ ਗਾਣਿਆਂ ਤੇ ਤੇ ਤੁਸੀਂ ਪਿੱਟਦੇ ਹੋ ਕਿ ਜੀ ਸਮਾਜ ਤੇ ਅਸਰ ਪੈਂਦਾ, ਭੈੜਾ ਅਸਰ ਪੈਂਦਾ, ਸਾਡੇ ਗਾਣਿਆਂ ਤੇ ਤਾਂ ਉਂਗਲਾਂ ਚੁੱਕਦੇ ਹੋ, ਜਿਹੜੇ ਪੌਡਕਾਸਟ ਤੇ ਲੱਗੇ ਆ, ਜਿਹੜੇ ਪਤਾ ਨਹੀਂ ਕਿੱਧਰੋਂ ਕਿੱਧਰੋਂ ਤੁਰਦੇ ਆ ਤੇ ਕਿੱਧਰ ਕਿੱਧਰ ਪਹੁੰਚ ਜਾਂਦੇ ਆ।
ਜੀ। ਜੀ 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 ਬਿਲਕੁਲ।
ਸਾਰੇ ਨਹੀਂ, ਕਹਿਣ ਦਾ ਮਤਲਬ ਕਿ ਕੁਝ ਹੋਣਗੇ, ਮੈਂ ਤਾਂ ਸੁਣਦਾ ਨਹੀਂ ਭਰਾਵੋ ਇੰਨੇ।
ਹੂੰ ਹੂੰ
ਚੰਗਾ ਕੋਈ ਪੌਡਕਾਸਟ ਅੱਛਾ ਕਿਸੇ ਸ਼ਖਸੀਅਤ ਦਾ ਹੋਵੇ ਤੇ ਜ਼ਰੂਰ ਸੁਣ ਵੀ ਲਈਦਾ, ਵੇਲ ਮਿਲੇ ਤੇ। ਉੱਦਾਂ ਹੁਣ ਆਪਾਂ ਹੁਣ ਇੰਨੇ ਪੌਡਕਾਸਟ ਹੈ, ਸਾਰੇ ਸੁਣ ਵੀ ਨਹੀਂ ਸਕਦੇ।
ਜੀ ਬਿਲਕੁਲ।
ਉਹਨਾਂ ਦੇ ਵਿੱਚੋਂ ਕਿਸ ਨੂੰ ਕਿਹਾ ਮੈਨੂੰ ਨਹੀਂ ਪਤਾ, ਪਰ ਜਿਸ ਨੂੰ ਵੀ ਕਿਹਾ ਹੋਏਗਾ ਤਾਂ ਉਹ ਆਪੋ ਆਪ ਆਪਣੇ ਅੰਦਰ ਝਾਤ ਮਾਰ ਲਿਓ, ਤੁਸੀਂ ਵੀ ਮਾਰ ਲਿਓ, ਮੈਂ ਵੀ ਮਾਰ ਲਊਂਗਾ।
ਹੂੰ। ਜੀ।
ਉਹਨੇ ਕਿਹਾ ਕਿ ਪੰਜਾਬ ਦੀ ਚੜ੍ਹਦੀ ਕਲਾ ਵਾਲਾ ਕੋਈ ਪੌਡਕਾਸਟ ਕਰੋ ਯਾਰ, ਕੋਈ ਚੱਜ ਦੀ ਗੱਲ ਕਰੋ ਕਿ ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਗੱਲਾਂ ਨੇ, ਲੋਕਾਂ ਦੀਆਂ ਪਰਸਨਲ ਲੜਾਈਆਂ ਝਗੜੇ ਜਿਹੜੇ ਤੁਸੀਂ ਉਹ ਖੋਲ ਕੇ ਕਿੱਥੋਂ ਤੱਕ ਲੈ ਜਾਂਦੇ ਹੋ।
ਬਿਲਕੁਲ। ਹੂੰ।
ਇਹ ਬਾਈ ਸ਼ਰਮ ਨੂੰ ਹੱਥ ਮਾਰਨ ਵਾਲੀ ਗੱਲ ਹੈ।
ਬਿਲਕੁਲ ਜੀ ਬਿਲਕੁਲ।
ਜਿਹਨੇ ਹੱਥ ਮਾਰਨਾ ਸ਼ਰਮ ਨੂੰ ਮਾਰ ਲਓ, ਜਿਹਨੇ ਮਤਲਬ ਕਿ ਠੁਮਕਾ ਮਾਰਨਾ ਤਾਂ ਠੁਮਕਾ ਵੀ ਮਾਰ ਸਕਦਾ, ਸਾਨੂੰ ਕੋਈ ਸਮੱਸਿਆ ਨਹੀਂ ਕਿਸੇ ਨਾਲ।
ਹੂੰ। ਜੀ।
ਤਾਂ ਪਰ ਪੌਡਕਾਸਟ ਹੈ ਜਿਹੜਾ, ਠੀਕ ਹੈ, ਇਹ ਮੈਂ ਸ਼ਬਦ ਪਹਿਲੀ ਵਾਰੀ ਜਿਹੜੇ ਹੈਗੇ ਆ ਨਾ, ਬੜੇ ਘੈਂਟ ਸੰਗੀਤਕਾਰ ਆ ਸੰਗਤਾਰ, ਉਹਨਾਂ ਪੰਜਾਬੀਆਂ ਚੋਂ ਤਾਂ ਮੈਂ ਉਹਨਾਂ ਦਾ ਦੇਖਿਆ ਸੀ ਇਹ ਸ਼ਬਦ ਪੌਡਕਾਸਟ ਉਹ ਕਰਦੇ ਤੇ ਬੜਾ ਉਹ ਨਾ ਉਹਨਾਂ ਦਾ ਅੰਦਾਜ਼ ਹੀ ਤਿੰਨਾਂ ਭਰਾਵਾਂ ਦਾ ਬੜਾ ਨਿਰਾਲਾ, ਬੋਲਦੇ ਬੜਾ ਮਿੱਠਾ ਨੇ।
ਜੀ। ਹੂੰ। ਬਿਲਕੁਲ ਬਿਲਕੁਲ ਜੀ।
ਦੁਆਬੀਏ ਵੈਸੇ ਹੀ ਇੱਕ ਤੇ ਉਹਨਾਂ ਦੇ ਅੰਬ ਬੜੇ ਮਸ਼ਹੂਰ ਨੇ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਤੇ ਇੱਕ ਕਹਿ ਲਓ ਮਿੱਠੇ ਅੰਬਾਂ ਵਰਗੀ ਉਹਨਾਂ ਦੀ ਬੋਲੀ ਆ।
ਹੂੰ। ਜੀ ਬਿਲਕੁਲ। ਬੋਲੀ ਹੈ ਬਿਲਕੁਲ।
ਤੇ ਉਹ ਸਭ ਤੋਂ ਪਹਿਲਾਂ ਮੈਂ ਵੇਖਿਆ ਸੀ ਪੌਡਕਾਸਟ।
ਹੂੰ।
ਪਰ ਉਹਨਾਂ ਨੇ ਕਿਸੇ ਮਿਊਜ਼ਿਕ ਚੋਂ ਬੰਦੇ ਨੂੰ ਲਿਆਉਣਾ, ਅੱਛੀਆਂ ਗੱਲਾਂ ਕਰਨੀਆਂ, ਭਾਜੀ ਭਾਜੀ, ਤਾਂ ਮਤਲਬ ਕਿ ਉੱਥੋਂ ਫਿਰ ਪੌਡਕਾਸਟ ਵਾਲਾ ਚਸਕਾ ਚੱਲਿਆ, ਕੰਮ ਚੱਲ ਪਿਆ।
ਜੀ। ਹੂੰ।
ਹੁਣ ਤੇ ਬਈ ਮੈਂ ਕਿਹਦਾ ਕਿਹਦਾ ਕੀ ਇੱਥੇ ਵਖਿਆਨ ਕਰਾਂ, ਐਸੇ ਐਸੇ ਬੰਦੇ ਵੀ ਪੌਡਕਾਸਟ 'ਚ ਵੇਖੀਦੇ ਆ, ਤਾਂ ਬਸ ਸਿਰਫ ਸ਼ੁਕਰ ਹੀ ਕਰੀਦਾ ਮਾਲਕ ਦਾ ਕਿ ਠੀਕ ਹੈ ਮਾਲਕਾ, ਪਰਮਾਤਮਾ ਬਸ ਸੁਮੱਤ ਬਖਸ਼ ਭਾਈ, ਸਮੱਤ ਬਖਸ਼, ਇਹੀ ਅਰਦਾਸ ਕਰ ਸਕਦੇ ਹਾਂ, ਦੁਆ ਕਰ ਸਕਦੇ ਹਾਂ।
ਜੀ। ਬਿਲਕੁਲ ਬਿਲਕੁਲ, ਇਹੀ ਕਿਹਾ ਜਾ ਸਕਦਾ ਬਿਲਕੁਲ।
ਤਾਂ ਆਪੋ ਆਪ ਝਾਤ ਮਾਰੋ।
ਜੀ।
ਹੁਣ ਸਿੰਗਰ ਵੀ ਤੁਹਾਡੇ ਤੇ ਉਂਗਲੀਆਂ ਚੁੱਕ ਰਹੇ ਆ ਕਿ ਇਹਨਾਂ ਦੀ ਪੱਤਰਕਾਰਤਾ ਵੀ ਦੇਖੋ, ਸਾਡੀ ਗਾਇਕੀ ਨੂੰ ਤੇ ਤੁਸੀਂ ਪਿਛਲੇ 20 ਸਾਲਾਂ ਤੋਂ 30 ਸਾਲਾਂ ਤੋਂ ਭੰਡ ਰਹੇ ਜੇ, ਸਾਨੂੰ ਤੇ ਸੱਭਿਆਚਾਰ ਦੇ ਦੁਸ਼ਮਣ ਦੱਸ ਰਹੇ ਜੇ, ਤੇ ਤੁਸੀਂ ਕੌਣ ਜੇ?
ਬਿਲਕੁਲ। ਜੀ।
ਅਸੀਂ ਸੱਭਿਆਚਾਰ ਦੇ ਨਹੀਂ, ਅਸੀਂ ਕਹਿ ਲਓ ਕਿ ਸਾਰੇ ਸਮਾਜ ਦੇ ਹੀ ਜ਼ਿੰਮੇਵਾਰ ਆ ਜੀ।
ਹੂੰ ਬਿਲਕੁਲ। ਜੀ।
prabh gill ਜੀ, ਅਸੀਂ ਸਾਰੇ ਸਮਾਜ ਦੇ ਜ਼ਿੰਮੇਵਾਰ ਆ।
ਹੂੰ ਬਿਲਕੁਲ।
ਸਮਾਜ ਨੂੰ ਜੇ ਜਾਗਰਤ ਕਰ ਰਹੇ ਹਾਂ ਤਦ ਵੀ, ਤੇ ਜੇ ਇਹਨਾਂ ਨੂੰ ਕਿਰਾਏ ਪਾ ਰਹੇ ਹਾਂ ਤਦ ਵੀ ਅਸੀਂ ਜ਼ਿੰਮੇਵਾਰ ਹਾਂ। ਪਰ ਅਸੀਂ ਕਰ ਕੀ ਰਹੇ ਹਾਂ? ਮੈਂ ਦੇਖ ਰਿਹਾ ਸੁਰ, ਚਲੋ ਵੱਡੇ ਵੱਡੇ ਜਿਹੜੇ ਪੱਤਰਕਾਰ ਆਉਂਦੇ ਆ, ਉਹ ਵੀ ਲੋਕਾਂ ਦੀਆਂ ਭਾਵਨਾਵਾਂ ਨਾਲ ਇਸ ਕਦਰ ਆ, ਇਹਦੇ ਨਾਲ ਆ ਹੋ ਗਿਆ ਜੀ, ਇਹਦੇ ਨਾਲ ਹੋ ਗਿਆ ਫਲਾਣਾ। ਯਾਰ ਇਹ ਤੁਹਾਡਾ ਪੇਸ਼ਾ ਹੈ, ਇਜਾਜ਼ਤ ਨਹੀਂ ਦਿੰਦਾ, ਗੱਲ ਉਹ ਰੱਖੋ।
ਜੀ।
ਠੀਕ ਹੈ, ਕਿਸੇ ਨੂੰ ਨਹੀਂ ਪਸੰਦ ਆਉਂਦੀ ਦਫਾ ਹੋਵੇ, ਮਤਲਬ ਕਿ ਗੱਲ ਦਫਾ ਹੋਵੇ, ਠੀਕ ਹੈ, ਨਹੀਂ ਅਗਲੇ ਨੂੰ ਪਸੰਦ ਆਉਂਦੀ ਉਹ ਛੱਡ ਜਾਵੇ, ਉਹ ਦਫਾ ਹੋਵੇ।
ਜੀ। ਹੂੰ। ਬਿਲਕੁਲ।
ਵੀ ਤੁਹਾਡੀ ਗੱਲ ਉਹਨੇ ਕਹਤਾ ਵੀ ਦਫਾ ਕਰ, ਮੈਂ ਨਹੀਂ ਸੁਣਨੀ, ਮੈਂ ਆਪਦੀ ਰਾਏ ਰੱਖਣੀ ਹੈ, ਉਹ ਇੱਕ ਅੱਡ ਗੱਲ ਆ।
ਹੂੰ। ਜੀ।
ਪਰ ਤੁਹਾਡਾ ਕੰਮ ਤੇ ਹੈਗਾ ਨਾ ਦੂਜਾ ਪੱਖ ਤੇ ਰੱਖੋ ਕਹਾਣੀ ਦਾ।
ਜੀ ਜੀ।
ਆ ਹੁਣ ਮੈਂ ਸੋਸ਼ਲ ਮੀਡੀਆ ਤੇ ਵੇਖ ਕੇ ਆ, ਕਿਸੇ ਮੀਡੀਆ ਅਦਾਰੇ ਨੇ, ਸ਼ਾਇਦ ਕੋਈ ਵਿਰਲਾ ਹੋਏਗਾ ਕਿਸੇ ਨੇ ਰੂਲ ਬੁੱਕ ਦੇ ਹਿਸਾਬ ਨਾਲ ਦੱਸਿਆ ਹੋਵੇ, ਜਦੋਂ ਅਸੀਂ ਦੱਸਣਾ ਹੀ ਨਹੀਂ ਹੈ।
ਜੀ। ਬਿਲਕੁਲ।
ਮੈਂ ਵੀ ਇੱਥੇ ਲੱਗ ਜਾਵਾਂ ਬੱਲੇ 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 ਬਈ ਆਹ ਤੇ ਧੱਕਾ ਹੋ ਗਿਆ, ਮਾਰ ਦਿੱਤਾ ਇਹਨਾਂ ਨੇ, ਇਹ ਸਿਸਟਮ ਇਹੋ ਜਿਹਾ, RSS ਇਹੋ ਜਿਹੀ ਹੈ, ਤਾਂ ਮਤਲਬ ਅਰੇ ਯਾਰ ਗੱਲ ਨਹੀਂ ਬਣਦੀ।
ਹੂੰ। ਬਿਨਾਂ ਸਿਰ ਪੈਰ ਤੋਂ, ਸਹੀ ਗੱਲ ਹੈ ਜੀ।
ਤਾਂ ਪਹਿਲੀ ਵਾਰੀ ਮੈਂ ਦੇਖਿਆ ਕਿਸੇ ਆਰਟਿਸਟ ਨੇ ਐਡਾ ਗੁਰਦਾ ਕੱਢਿਆ। ਹਾਂ, ਅੱਗੇ ਹੁਣ ਜੇ ਸਿੱਧੂ ਮੂਸੇਵਾਲਾ ਦੇਖੀਏ ਤਾਂ ਉਸ ਤੋਂ ਬਾਅਦ ਕਈ ਕਲਾਕਾਰਾਂ ਨੇ ਬੋਲਣਾ ਸ਼ੁਰੂ ਕੀਤਾ, ਤਿੱਖਾ ਬੋਲਦੇ ਨੇ, ਡਾਢਾ ਡੂੰਘਾ ਬੋਲਦੇ ਨੇ।
ਜੀ। ਹੂੰ ਹੂੰ।
ਪਰ ਆ ਕਈ ਦਿਨਾਂ ਬਾਅਦ ਮੈਂ ਇੱਕ ਇਹੋ ਜਿਹਾ ਆਰਟਿਸਟ ਦੇਖਿਆ, ਮਸ਼ਹੂਰ ਹੈ ਬੰਦਾ, ਕੋਈ ਮਾੜੀ ਗੱਲ ਨਹੀਂ, ਇਹਦੇ ਗਾਣੇ ਮੈਂ ਆਪ ਵੀ ਸੁਣਦਾ, ਜਿਹੜੀ ਮੇਰੀ ਮਤਲਬ ਕਿ ਹਾਂਜੀ ਹਾਂ ਕਲੈਕਸ਼ਨ ਦੇ ਵਿੱਚ ਇਹਦੇ ਗਾਣੇ ਹੈਗੇ ਆ, ਪਰ ਇਹਨੇ ਜਿਹੜੀ ਉਂਗਲ ਧਰੀ ਹੈ ਨਿਸ਼ਾਨਦੇਹੀ ਕਰਕੇ, ਉਹ ਕੋਈ ਇਹ ਨਹੀਂ ਹੈਗਾ ਕਿ ਉਹਨੂੰ ਆਪਾਂ ਕਹਿ ਦਈਏ ਕਿ ਬਿਲਕੁਲ ਇਹਨੇ ਬਥਾਵੀ ਮਾਰੀ ਆ, ਯਬਲੀ ਮਾਰੀ ਆ।
ਬਿਲਕੁਲ ਬਿਲਕੁਲ। ਜੀ। ਚੰਗੇ ਗਾਣੇ ਹੁੰਦੇ ਨੇ, ਬਿਲਕੁਲ। ਜੀ ਜੀ, ਸਹੀ ਟਾਈਮ ਤੇ ਵੀ ਹੈ, ਕਿਉਂਕਿ ਕਈ ਵਾਰੀ ਚੀਜ਼ਾਂ ਬਹੁਤ ਅੱਗੇ ਨਿਕਲ ਜਾਂਦੀਆਂ, ਫਿਰ ਮਗਰੋਂ ਉਹਦੇ ਮਗਰ ਭੱਜਦੇ ਆ ਤੇ ਨਹੀਂ ਪਹੁੰਚਿਆ ਜਾਂਦਾ ਉੱਥੋਂ ਤੱਕ। ਅਜੇ ਇਹਦਾ ਦੌਰ ਚੱਲ ਰਿਹਾ, ਸ਼ੁਰੂਆਤਾਂ ਵੀ ਨੇ ਤੇ ਜ਼ਰੂਰੀ ਟਾਈਮ ਤੇ ਉਹਨਾਂ ਨੇ ਜ਼ਰੂਰੀ ਗੱਲ ਕੀਤੀ ਹੈ। ਬਠਿੰਡਾ ਵਾਲੇ ਬਾਈ ਜੀ ਕਹਿ ਰਹੇ ਨੇ ਕਿ ਇਹਨਾਂ ਕਲਾਕਾਰਾਂ ਐਕਟਰਾਂ ਨੇ ਚੱਕਵੀਆਂ ਫਿਲਮਾਂ ਤੇ ਗਾਣੇ ਗਾ ਕੇ ਲੋਕਾਂ ਦੇ ਪੁੱਤ ਵਿਗਾੜਨੇ ਹੁੰਦੇ ਆ, ਅਸਲ 'ਚ ਇਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ। ਪੰਜਾਬ ਦੀ ਆਵਾਜ਼ ਜੀ ਪੁੱਛ ਰਹੇ ਨੇ ਕਿ ਰਾਹੁਲ ਗਾਂਧੀ ਬਾਰੇ ਕੁਛ ਦੱਸਿਓ, ਰਾਹੁਲ ਗਾਂਧੀ ਬਾਰੇ ਕੋਈ ਗੱਲਬਾਤ ਨਵੀਂ ਅਪਡੇਟ ਹੈ ਤਾਂ ਦੱਸ ਦਿਓ।
ਰਾਹੁਲ ਗਾਂਧੀ ਰਾਜੀਵ ਗਾਂਧੀ ਤੇ ਸੋਨੀਆ ਗਾਂਧੀ ਦਾ ਮੁੰਡਾ ਜੀ, ਤੇ ਪ੍ਰਿਯੰਕਾ ਗਾਂਧੀ ਦਾ ਭਰਾ।
ਜੀ।
ਹੁਣ ਹੋਰ ਕੁਝ ਉਹਦੇ ਬਾਰੇ ਪੁੱਛਣਾ ਉਹ ਤੁਹਾਨੂੰ ਲਿਖਣਾ ਪਊਗਾ ਕਿ ਕਾਹਦੇ ਬਾਰੇ ਬੋਲਾਂ ਮੈਂ।
ਜੀ ਜੀ। ਹੂੰ।
ਇੰਦਰਾ ਗਾਂਧੀ ਦਾ ਉਹ ਬਈ ਹੁਣ ਕੀ ਲੱਗਦਾ, ਜਵਾਹਰ ਲਾਲ ਨਹਿਰੂ ਦਾ ਕੀ ਲੱਗਦਾ, ਉਹ ਤੇ ਹੁਣ ਦੱਸ ਸਕਦੇ ਆ। ਜੇ ਕੋਈ ਤੁਸੀਂ ਸਪੈਸੀਫਿਕ ਸਵਾਲ ਪੁੱਛਣਾ ਚਾਹੁੰਦੇ ਤਾਂ ਉਹ ਜ਼ਰੂਰ ਲਿਖੋ ਕਿ ਹਾਂਜੀ ਰਾਹੁਲ ਗਾਂਧੀ, ਮੈਂ ਰਾਹੁਲ ਗਾਂਧੀ ਬਾਰੇ ਕੀ ਕਹਾਂ ਜੀ, ਮੈਂ ਰਾਹੁਲ ਗਾਂਧੀ ਦਾ ਕੋਈ ਬੁਲਾਰਾ ਨਹੀਂ ਹਾਂ ਸਰ, ਮੈਂ ਕਿਸੇ ਕੋਈ ਪੋਲੀਟੀਕਲ ਲੀਡਰ ਦਾ ਬੁਲਾਰਾ ਨਹੀਂ ਹਾਂ।
ਜੀ ਜੀ। ਜੀ ਜੀ ਜੀ। ਹੂੰ। ਜੀ।
ਤੁਸੀਂ ਇੱਕ ਗੱਲ ਨੂੰ ਦੱਸੋ ਕਿ ਇਹਦੇ ਤੇ ਗੱਲ ਕਰਨੀ ਆ, ਮੈਂ ਆਪਦਾ ਪੁਆਇੰਟ ਆਫ View ਦੇ ਸਕਦਾ, ਤੁਸੀਂ ਸਹਿਮਤ ਹੋਣਾ ਸਹਿਮਤ ਹੋਣਾ, ਪਰ ਇਹ ਬੁਲਾਰਾ ਨਾ ਬਣਾਇਆ ਕਰੋ ਕਿ ਤੁਸੀਂ ਕਿਸੇ ਨੂੰ ਲਾਈਕ ਕਰਦੇ ਹੋ ਕਿ ਲਓ ਜੀ ਇਹਦੇ ਬਾਰੇ ਬੋਲੀ ਮਾੜਾ ਜਿਹਾ,
ਹੂੰ। ਜੀ।
ਕਦੇ ਨਹੀਂ ਬੋਲਾਂਗਾ ਜੀ।
ਬਿਲਕੁਲ ਬਿਲਕੁਲ।
ਤੁਸੀਂ ਸਵਾਲ ਕਰੋ ਕਿ ਰਾਹੁਲ ਗਾਂਧੀ ਬਾਰੇ ਕੀ ਪੁੱਛਣਾ ਚਾਹੁੰਦੇ, ਜੇ ਉਹਨਾਂ ਨੇ ਕੀਤਾ ਤੁਸੀਂ ਮਿਸ ਕਰ ਰਹੇ ਹੋ, ਤੁਹਾਡੀ ਗਲਤੀ ਹੈ।
ਹੂੰ। ਜੀ ਜੀ ਜੀ। ਕੋਈ ਅਪਡੇਟ ਹੈ ਉਹਦੇ ਬਾਰੇ? ਜੀ।
ਜੇ ਉਹਨਾਂ ਨੇ ਕੀਤਾ ਸਵਾਲ ਤਾਂ, ਜੇ ਉਹਨਾਂ ਨੇ ਨਹੀਂ ਕੀਤਾ ਤੇ ਜੇ ਤੁਸੀਂ ਇਹ ਕਹੋ ਕਿ ਰਾਹੁਲ ਗਾਂਧੀ ਬਾਰੇ ਉਦਾਂ ਬੋਲ, ਸੁਖਬੀਰ ਬਾਦਲ, ਫਿਰ ਮੈਂ ਇੱਕ ਘੰਟੇ 'ਚ ਇਹਨਾਂ ਬਾਰੇ ਹੀ ਬੋਲੂੰਗਾ।
ਨਹੀਂ, ਉਹਨਾਂ ਨੇ ਇੰਨਾ ਹੀ ਕਿਹਾ ਸੀਗਾ। ਜੀ। ਜੀ।
ਠੀਕ ਹੈ ਨਾ ਜੀ, ਕਿਹੜਾ ਅੰਬ ਚੂਸ ਕੇ ਖਾਂਦਾ, ਅੰਬ ਕੱਟ ਕੇ ਖਾਂਦਾ, ਕਿਹੜਾ ਕਿੱਧਰ ਤੁਰਿਆ ਫਿਰਦਾ, ਕਿਹੜਾ ਇੱਦਾਂ ਕੈਮਰੇ ਲੈ ਕੇ ਬੂਟੇ ਲਾਉਂਦਾ ਫਿਰਦਾ, ਆਪਾਂ ਤਾਂ ਫਿਰ ਘੰਟਾ ਇਹਨਾਂ 'ਚ ਹੀ ਰਹਿ ਜਾਵਾਂਗੇ, ਕਿਉਂਕਿ ਸਮਰਥਕ ਤਾਂ ਹਰੇਕ ਪਾਰਟੀ ਦਾ, ਹਰੇਕ ਲੀਡਰ ਦਾ ਹੈ ਜੀ।
ਹੂੰ। ਜੀ ਜੀ ਬਿਲਕੁਲ।
ਮਾਫ ਕਰਨਾ, ਹੱਥ ਜੋੜ ਕੇ ਕਹਿ ਰਿਹਾ, ਸ਼ਬਦ ਕੋਈ ਤੁਹਾਨੂੰ ਚੁੱਭ ਸਕਦਾ, ਪਰ ਇਹ ਹਕੀਕਤ ਹੈ ਕਿ ਅਸੀਂ ਕਿਸੇ ਦੇ ਬੁਲਾਰੇ ਨਹੀਂ ਬੈਠੇ ਉਰੇ।
ਜੀ ਜੀ ਜੀ। ਰਣਜੀਤ ਤੂਰ ਜੀ ਸ਼ਾਇਦ ਮੁੱਖ ਮੰਤਰੀ ਸਾਹਿਬ ਬਾਰੇ ਗੱਲ ਕਰ ਰਹੇ, ਕਹਿੰਦੇ ਹਰਿਆਣੇ ਦੇ ਚਰਖੀ ਦਾਦਰੀ ਦੇ ਵਿੱਚ ਅੱਜ ਗਰੰਟੀਆਂ ਦੇ ਰਹੇ ਨੇ ਮੁੱਖ ਮੰਤਰੀ ਸਾਹਿਬ। 1996 ਨਵੰਬਰ 84 ਤੇ 100 ਜੀ।
ਆ ਬਸ ਗਰੰਟੀਆਂ ਵਾਲਾ ਚਰਖਾ ਚੱਲਣ ਡਿਆ ਚਰਖੀ ਦਾਦਰੀ 'ਚ ਨਾ, ਬਸ ਉਹ ਵਿਨੇਸ਼ ਫੋਗਾਟ ਦਾ ਰੌਲਾ ਪੈ ਗਿਆ।
ਹੂੰ।
ਹੁਣ ਪੰਜਾਬ ਉਹ ਹਾਕੀ ਵਾਲਿਆਂ ਦੀ ਤੇ ਸਪੋਰਟ ਕਰ ਦਿੱਤੀ ਹੈ ਨਾ, ਉਧਰੋਂ ਕੰਮ ਹੋ ਗਿਆ, ਵਿਨੇਸ਼ ਫੋਗਾਟ ਦੇ ਘਰੇ ਚਲੇ ਗਏ।
ਜੀ। ਹੂੰ
ਜੇ ਨੀਰਜ ਚੋਪੜਾ ਲੈ ਆਇਆ, ਕੋਈ ਗੋਲਡ ਲੈ ਆਇਆ, ਚਾਂਦੀ ਲੈ ਆਇਆ, ਇਹਨਾਂ ਨੇ ਗੱਡੀਆਂ ਕਹਿਣੀਆਂ ਉਧਰ ਲੈ ਕੇ ਚੱਲੋ।
ਹੂੰ ਹੂੰ। ਜੀ।
ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ, ਮੈਂ ਕਿਹਾ ਜਿਨ੍ਹਾਂ ਨੂੰ ਹੁਣ ਤੁਸੀਂ ਕੋਚਿੰਗ ਦੇ ਟਿਪਸ ਦੇਣ ਡਏ ਜੇ, ਅੱਜ ਦਿਨ ਹਰਮਨਪ੍ਰੀਤ ਨੂੰ ਦੱਸਣ ਡਏ ਸੀ ਮਾਨਯੋਗ ਮੁੱਖ ਮੰਤਰੀ ਕਿ ਇੱਧਰੋਂ ਐਂ ਕਰਨਾ, ਇੱਧਰੋਂ ਐਂ ਕਰਨਾ, ਜਿਵੇਂ ਆਪ ਤੇ 355 ਮੈਚ ਖੇਡੇ ਹੋਣ ਇੰਟਰਨੈਸ਼ਨਲ ਹਾਕੀ ਦੇ।
ਹੂੰ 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 ਹੂੰ। ਜੀ।
ਅੱਛਾ, ਗੱਲ ਇਹ ਆ ਕਿ ਬਈ ਇਹ ਉਹੀ ਹਾਕੀ ਖਿਡਾਰੀ ਸੀਗੇ ਜਿਹੜੇ ਤੁਹਾਡੀ ਸਰਕਾਰ ਨੂੰ ਪਿੱਟ ਕੇ ਪ੍ਰੈਸ ਕਾਨਫਰੰਸ ਕਰਕੇ ਮੁੜ ਕੇ ਨੌਕਰੀ ਤੇ ਲੱਗੇ ਨੇ ਜਾ ਕੇ।
ਬਿਲਕੁਲ। ਹੂੰ ਹੂੰ ਹੂੰ। ਜੀ।
ਵੱਡੇ ਆਏ ਤੁਸੀਂ ਗੱਲਾਂ ਕਰਦੇ ਹੋ, ਸਪੋਰਟਸ ਪਾਲਿਸੀ ਦਾ ਦੱਸੋ, ਤੁਸੀਂ ਹਰਿਆਣੇ 'ਚ ਹੁਣ ਜਾ ਕੇ ਆਏ ਹੋ, ਮਹਾਂਵੀਰ ਫੋਗਾਟ ਨੂੰ ਅਗਲਾ ਕੀ ਦਿੱਤਾ ਜਾ ਕੇ ਚੈੱਕ ਕੀਤਾ?
ਜੀ। ਹੂੰ।
ਉਹਨਾਂ ਦੇ ਘਰੇ ਤੇ ਚਲੇ ਗਏ, ਅਗਲਿਆਂ ਨੂੰ ਕੀ ਕੁਝ ਮਿਲਿਆ?
ਬਿਲਕੁਲ। ਜੀ।
ਉਹਨਾਂ ਦੇ ਤਗਮਾ ਜੇਤੂ ਨੂੰ ਕੀ ਮਿਲਦਾ ਤੇ ਤੁਹਾਡੇ ਤਗਮਾ ਜੇਤੂ ਨੂੰ ਕੀ ਮਿਲਦਾ? ਕਦੇ ਕੰਪੇਅਰ ਤੇ ਫਰਕ ਬੜੇ ਨਹੀਂ ਅੰਕਣੇ ਤੇਰੇ ਮੇਰੇ ਹਾਲਾਤਾਂ ਦੇ, ਫਿਰ ਆਹੀ ਹੈ।
ਫਰਕ ਦੇਖੋ ਜੀ। ਹੂੰ, ਬਿਲਕੁਲ ਜੀ, ਬਿਲਕੁਲ ਜੀ। ਸੰਦੀਪ ਵਿਰਕ ਜੀ, ਸ਼ੁਕਰੀਆ ਜੀ ਕੰਟਰੀਬਿਊਸ਼ਨ ਵਾਸਤੇ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ। ਇੱਕ ਦੋਸਤ ਪੁੱਛ ਰਹੇ ਸੀਗੇ ਕਿ ਬੰਗਲਾਦੇਸ਼ ਦੇ ਤਾਜ਼ਾ ਹਾਲਾਤ ਕੀ ਨੇ, ਮੈਂ ਉਸ ਬਾਰੇ ਗੱਲ ਵੀ ਕਰਨੀ ਸੀਗੀ। ਬੰਗਲਾਦੇਸ਼ ਦੇ ਹਾਲਾਤ ਕੁਛ ਅਜੇ ਤੱਕ ਸਮਰਥ ਨਹੀਂ ਹੋਏ, ਉਵੇਂ ਹੀ ਉਥਲ-ਪੁਥਲ ਚੱਲ ਰਹੀ ਹੈ। ਹਿੰਦੂਆਂ ਦੇ ਘਰਾਂ ਤੇ ਵੀ ਅਜੇ ਤੱਕ ਜਿਵੇਂ ਕਹਿ ਲਓ ਕਬਜ਼ੇ ਵੀ ਹੋ ਰਹੇ ਨੇ, ਹਮਲੇ ਵੀ ਹੋ ਰਹੇ ਨੇ, ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ।
ਜੀ।
ਪਰ ਉਹਦੇ ਵਿੱਚ ਆਸੇ-ਪਾਸੇ ਜਿਵੇਂ ਆਪਾਂ ਕੱਲ੍ਹ ਤੁਸੀਂ ਗੱਲ ਕੀਤੀ ਕਿ ਏਜੰਸੀਆਂ ਦਾ ਕਾਫੀ